ਤੁਸੀਂ ਡੇਲੀ ਵਲੌਗ। ਅੱਜ ਹੈਗੀ ਆ ਤਰੀਕ 23/2/2023, 23 23 ਹੋ ਗਿਆ, 23/2/2023 ਜੀ, 2 ਵੱਜ ਗਏ ਨੇ, ਠੀਕ ਹੈ ਜੀ। ਮੈਂ ਘਰ ਆ ਗਿਆ, ਰੋਟੀ ਖਾਧੀ ਸਵੇਰ ਦੀ ਤੇ ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਤੁਸੀਂ ਦੱਸੋ ਕਿਹੜੀ ਏਰੀਆ 'ਚੋਂ ਵੀਡੀਓ ਦੇਖਦੇ ਹੋ? ਤੁਸੀਂ ਇਹ ਦੇਖ ਕੇ ਬੋਰ ਹੋ ਗਏ ਹੋਵੋਗੇ, ਚਲੋ ਕੋਈ ਗੱਲ ਨਹੀਂ, ਮੈਂ ਵੀਡੀਓ ਰੋਜ਼ ਅਪਲੋਡ ਕਰੂੰਗਾ, ਜਿੰਨਾ ਮਰਜ਼ੀ ਹੋ ਜਾਵੇ, ਕੋਈ ਤਾਂ ਵੀਡੀਓ ਦੇਖੂਗਾ ਮੇਰੀ, ਠੀਕ ਆ। ਕਈ ਵਾਰ ਬਾਹਰ ਅੰਦਰ ਜਾਣਾ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਕਈ ਵਾਰ ਮੈਂ ਜ਼ਿਆਦਾਤਰ ਦੁਕਾਨ 'ਤੇ ਹੀ ਰਹਿਣਾ ਜਾਂ ਘਰੇ ਹੀ ਰਹਿਣਾ। ਹੁਣ ਮੈਂ ਆਏ ਇਹ ਸਾਲ ਦੀਆਂ ਵੀਡੀਓ ਦੇ ਵਿੱਚ ਇੱਕ ਵਾਰ ਵੀ ਆਪਣੀ ਦੁਕਾਨ ਨਹੀਂ ਦਿਖਾਈ, ਕਿਉਂਕਿ ਮੈਂ ਦਿਖਾ ਨਹੀਂ ਸਕਦਾ, ਕਿਉਂਕਿ ਮੇਰੇ ਉਹ ਆਪਣੀ ਬਿਜ਼ਨਸ ਹੈ ਸੀ, ਮੈਂ ਦਿਖਾ ਨਹੀਂ ਸਕਦਾ। ਹੁਣ ਮੈਂ ਇੱਕ ਕਮਰੇ ਦਿਖਾਉਣਾ ਗਾ। ਇਹ ਅਲਾਰਮ ਲੱਗਿਆ ਹੈਗਾ, ਜੋ ਕਿ ਇਹ ਗੇਟ ਉਹਦਾ ਲੱਗਿਆ ਹੈਗਾ, ਆਪਣੇ ਵੈਨ ਹੁੰਦੀ ਹੈ ਸਕੂਲ ਵੈਨ, ਇਹਦਾ ਅਲਾਰਮ ਲੱਗਿਆ ਹੋਇਆ ਹੈਗਾ। ਦੇਖੋ ਸਪੇਰੇ ਵਾਲਾ ਅਲਾਰਮ ਲੱਗਿਆ ਹੋਇਆ ਹੈਗਾ, ਠੀਕ ਆ ਜੀ। ਤੇ ਬਾਬੇ ਨੂੰ ਚਲਾਉਂਦੇ ਨੇ, ਠੀਕ ਆ ਜੀ। ਮੈਂ ਇੱਦਾਂ ਦੀ ਕਿਉਂ ਗੱਲਾਂ ਕਰਨ ਲੱਗ ਗਿਆ? ਤੇ ਜੇ ਤੁਸੀਂ ਪੁਰਾਣੀ ਮੈਨੂੰ ਜਾ ਕੇ ਦੇਖ ਸਕਦੇ ਹੋ। ਹੁਣ ਮੈਂ ਮੇਨ ਚੈਨਲ ਵੀਡੀਓ ਬਣਾਉਣ ਵਾਸਤੇ ਆ ਗਿਆ ਸਟੂਡੀਓ 'ਚ। ਸਟੂਡੀਓ 'ਚ ਆ ਕੇ ਮੇਨ ਚੈਨਲ ਵੀਡੀਓ ਬਣਾਉਂਗਾ, ਬਣਾ ਕੇ ਐਡਿਟ ਅਪਲੋਡ ਕਰੂੰਗਾ, ਜੋ ਕਿ 4 ਵਜੇ ਤੱਕ ਅਪਲੋਡ ਹੋ ਜੂਗੀ, ਠੀਕ ਹੈ। ਤੇ ਮੈਂ ਤੁਹਾਨੂੰ ਰਾਤ ਨੂੰ ਮਿਲੂੰਗਾ। ਮੈਂ ਦੁਕਾਨ ਵਧਾ ਕੇ ਆ ਗਿਆ, ਉਹਦੇ ਵਿੱਚ ਥੋੜ੍ਹਾ ਹਨੇਰਾ ਹੋਇਆ ਹੋਊਗਾ, ਤੁਸੀਂ ਵੀ ਇਗਨੋਰ ਕਰਦਿਆ ਕਰੋ। ਆਪਣਾ ਮੋਬਾਈਲ ਦਾ ਕੈਮਰਾ ਨਹੀਂ ਵਧੀਆ ਹੈਗਾ, ਤੁਸੀਂ ਮੈਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤਾਂ ਜੋ ਮੈਂ ਮੋਬਾਈਲ ਲੈ ਸਕਾਂ ਜਾਂ ਕੈਮਰਾ ਲੈ ਸਕਾਂ, ਕੁਛ ਵੀ ਲੈ ਸਕਾਂ ਚੀਜ਼। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਮਿਲਦਾ ਤੁਹਾਨੂੰ ਰਾਤ ਨੂੰ, ਤੁਸੀਂ ਵੀਡੀਓ 'ਚ ਬਣਾ ਕੇ ਸਕਿਪ ਨਾ ਕਰੋ, ਮਿਲਦਾ ਰਾਤ ਨੂੰ। ਤੋਂ 8:17 ਹੋਏ, ਕਾਫੀ ਦੱਸ ਰਿਹਾ ਦੋਸਤੋ, 8:17 ਹੋ ਗਏ ਨੇ ਤੇ ਮੈਂ ਆ ਗਿਆ ਜੀ ਦੁਕਾਨ ਤੋਂ, ਠੀਕ ਹੈ ਜੀ। ਤੇ ਹੁਣ ਮੈਂ ਹੁਣ ਰੋਟੀ ਖਾਊਂਗਾ, ਕਿਉਂਕਿ ਮੰਮੀ ਨੇ ਤਾਂ ਖਾ ਲਈ ਰੋਟੀ, ਮੈਂ ਲੇਟ ਰੋਟੀ ਖਾਣਾ ਮੈਂ, ਇਸ ਲਈ ਆ ਦੇਖੋ ਤੁਸੀਂ ਹਨੇਰਾ ਹੋ ਸਕ ਗਿਆ, ਠੀਕ ਹੈ ਜੀ। ਤੁਸੀਂ ਵੀਡੀਓ 'ਚ ਬਣਾਉਣਾ ਸਕਿਪ ਨਾ ਕਰੋ। ਕੱਲ੍ਹ ਨੂੰ ਮੈਂ ਜਦੋਂ ਮੈਂ ਸਵੇਰੇ ਉੱਠੂੰਗਾ, ਕੈਬ ਉੱਠਿਆ ਤੁਹਾਨੂੰ ਦੱਸੂੰਗਾ ਤੇ ਕੈਬ ਵੀਡੀਓ ਹਾਂ ਨਾ ਵੀਡੀਓ ਤਾਂ ਬਣਾ ਕੇ ਦੱਸੂੰਗਾ। ਤੁਸੀਂ ਵੀਡੀਓ 'ਚ ਬਣਾਉਣਾ ਸਕਿਪ ਨਾ ਕਰੋ, ਮਿਲਣਾ ਤੁਹਾਨੂੰ ਕੱਲ੍ਹ ਨੂੰ ਸਵੇਰੇ। ਅੱਜ ਅਗਲਾ ਦਿਨ ਕਾਫੀ ਦੱਸ ਰਿਹਾ ਦੋਸਤੋ, ਅੱਜ ਅਗਲਾ ਦਿਨ, ਅੱਜ ਹੈਗਾ 24/2/2023, 24/2/2023 ਤੇ 6:23 ਹੋ ਗਏ ਨੇ। ਇਹ ਕਾਫੀ ਦੱਸਾਂ 6:23 ਹੋ ਗਏ। ਮੈਂ ਜਲਦੀ ਉੱਠ ਖੜੇ, 5:15 ਵਜੇ, 5:15 ਵਜੇ ਸੈਰ ਕਰਨ ਗਿਆ ਤੇ 6:15 ਵਜੇ ਸੈਰ ਕਰਕੇ ਮੁੜ ਕੇ 5:45 ਵਜੇ, ਠੀਕ ਹੈ। ਤੇ ਮੈਂ ਆ ਕੇ ਬੁਰਸ਼ ਕਰਿਆ ਤੇ ਪਾਣੀ ਪੀਤਾ ਤੇ ਮੈਂ ਨਹਾ ਲਿਆ, ਨਹਾ ਕੇ ਤਿਆਰ ਹੋ ਗਏ। ਦੇਖੋ ਆਪਣੀ ਜੈਕਟ ਪਾਈ ਹੈ, ਕਿਉਂਕਿ ਠੰਡ ਹੁੰਦੀ ਹੈ ਥੋੜ੍ਹੀ ਥੋੜ੍ਹੀ। ਬਾਹਰ ਤੁਸੀਂ ਦੱਸ ਸਕਦੇ ਹਨੇਰਾ। ਤੇ ਹੁਣ ਮੈਂ ਤੁਹਾਨੂੰ ਉਦੋਂ ਬਾਅਦ ਚ ਵਿੱਚ ਮਿਲੂੰਗਾ ਜਦੋਂ ਮੈਂ ਬਾਜ਼ਾਰ ਜਾਣਾ ਹੋਇਆ, ਉਦੋਂ ਤੁਹਾਨੂੰ ਮੈਂ ਮਿਲੂੰਗਾ 10 ਵਜੇ, 9, 9:30 ਜਾਂ 10 ਵਜੇ ਬਾਜ਼ਾਰ ਜਾਊਂਗਾ, ਉਦੋਂ ਤੁਹਾਨੂੰ ਮੈਂ ਮਿਲੂੰਗਾ। ਤੁਸੀਂ ਵੀਡੀਓ 'ਚ ਬਣਾ ਸਕਿਪ ਨਾ ਕਰੋ। ਤੇ ਮੈਨੂੰ ਇੱਕ ਮੋਟਾ ਖਰਚਾ ਆਉਣ ਵਾਲਾ, ਕੀ ਮੋਟਾ ਖਰਚਾ ਅੱਜ ਕਰਨਾ, ਉਹ ਵੀ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸੂੰਗਾ, ਜੋ ਕਿ ਬਹੁਤ ਜ਼ਿਆਦਾ ਮੋਟਾ, ਹਜ਼ਾਰ 2000 ਜਾਂ 5000 ਦਾ ਖਰਚਾ ਆ ਸਕਦਾ। ਕਿੰਨੇ ਦਾ ਟੋਟਲ ਖਰਚਾ ਜਾਂ ਕੀ ਨੁਕਸਾਨ ਹੋਇਆ ਮੇਰਾ, ਉਹ ਵੀ ਤੁਹਾਨੂੰ ਮੈਂ ਲਾਸਟ ਵਿੱਚ ਦੱਸੂੰਗਾ। ਵੈਸੇ ਜਿਹਦੀ ਲੋੜ ਹੁੰਦੀ ਹੈ ਥੋੜ੍ਹੀ ਮੋਟੀ, ਜਦੋਂ ਕੰਮ ਕਰਦੇ ਹਾਂ ਉਹਦੀ ਲੋੜ ਪੈ ਜਾਂਦੀ ਹੈ, ਕਰਨਾ ਪੈਂਦਾ, ਠੀਕ ਹੈ ਜੀ। ਤੁਹਾਨੂੰ ਮੈਂ ਜੋ ਕਿ ਲਾਸਟ ਵਿੱਚ ਦੱਸੂੰਗਾ, ਜਦੋਂ ਮੈਂ ਹੁਣ ਮੈਂ ਬਾਜ਼ਾਰ ਜਾਊਂਗਾ, ਉਹ ਤੋਂ ਬਾਅਦ ਵਿੱਚ ਆ ਕੇ ਬਾਜ਼ਾਰ ਜਾ ਕੇ ਕੈਬ ਨਹੀਂ ਹੈ, ਉਹ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ ਬਣਾਉਣਾ ਸਕਿਪ ਨਾ ਕਰੋ, ਮਿਲਦਾ ਜਦੋਂ ਬਾਜ਼ਾਰ ਜਾਣਾ ਉਦੋਂ ਬਾਅਦ।
ਤੇ ਤੁਹਾਨੂੰ ਮੈਂ ਦੱਸਿਆ ਸੀਗਾ ਕਿ 11 ਵਜੇ ਜਾਊਂਗਾ, 10 ਵਜੇ ਜਾਊਂਗਾ ਬਾਜ਼ਾਰ। ਬਾਜ਼ਾਰ ਮੈਂ 11 ਵਜੇ ਜਾਊਂਗਾ, ਹੁਣ 11 ਵਜੇ 10 ਮਿੰਟ ਹੋ ਗਏ ਨੇ। ਮੈਂ ਮੰਮੀ ਹੈ ਨਹੀਂ ਘਰ, ਤੇ ਮੈਂ ਦੁੱਧ ਪਵਾ ਕੇ ਗਰਮ ਕਰ ਲਿਆਂਗਾ ਤੇ ਉਹ ਤੋਂ ਬਾਅਦ ਬਾਜ਼ਾਰ ਜਾ ਕੇ ਆਊਂਗਾ। ਤੁਸੀਂ ਦੇਖ ਸਕਦੇ ਹੋ ਧੁੱਪ, ਧੁੱਪ ਵੈਸੇ ਦੇਖ ਸਕਦੇ ਹੋ ਤੁਸੀਂ, ਦੱਸ ਸਕਦੇ ਵੀ ਹੁਣ ਗਰਮੀ ਹੋ ਗਈ ਆ। ਹੁਣ ਮੈਂ ਟੋਪੀ 'ਚ ਜੈਕਟ ਲਾ ਕੇ ਰੱਖੂੰਗਾ, ਠੀਕ ਆ। ਤੇ ਹੁਣ ਗਰਮੀ ਹੋ ਗਈ, ਮੌਸਮ ਦਾ ਨਹੀਂ ਪਤਾ ਲੱਗ ਰਿਹਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਮੌਸਮ ਦਾ ਕਿਸ ਤਰ੍ਹਾਂ ਮਾਹੌਲ ਆ। ਹੁਣ ਮੈਂ ਦੁੱਧ ਗਰਮ ਕਰਨ ਰੱਖਿਆ ਹੋਇਆ ਹੈਗਾ। ਜਲਦੀ ਜਲਦੀ ਵੀਡੀਓ ਜਾਣੀ ਕਿ ਕਰਕੇ ਫਿਰ ਤੁਹਾਨੂੰ ਮਿਲਦਾ ਗਾ। ਤੇ ਜਦੋਂ ਮੈਂ ਬਾਜ਼ਾਰੋਂ ਆ ਗਿਆ ਉਦੋਂ ਮਿਲੂੰਗਾ। ਮੈਂ ਜਾਣੀ ਕਿ 11:30 ਵਜੇ ਬਾਜ਼ਾਰ ਜਾਊਂਗਾ ਤੇ 11:30 ਵਜੇ ਬਾਜ਼ਾਰ ਜਾ ਕੇ ਆ ਕੇ ਉਹ ਤੋਂ ਬਾਅਦ ਤੁਹਾਨੂੰ ਮੈਂ ਮਿਲੂੰਗਾ। ਤੇ ਮੇਰੇ ਨਾਲ ਕੀ ਕੀ ਮੇਰਾ ਵੱਡਾ ਜਾਣੀ ਕਿ ਹੋ ਗਿਆ, ਵੱਡਾ ਖਰਚਾ ਹੋ ਰਿਹਾ ਗਾ, ਉਹ ਤੁਹਾਨੂੰ ਮੈਂ ਆ ਕੇ ਦੱਸੂੰਗਾ ਤੇ ਆ ਕੇ ਵੀਡੀਓ the and ਕਰੂੰਗਾ। ਕਿਹੜਾ ਖਰਚਾ ਗਾ ਉਹ ਵੀ ਤੁਹਾਨੂੰ ਮੈਂ ਦੱਸ ਹੀ ਦੂੰਗਾ। ਇੱਕ ਮੇਰੀ ਚੀਜ਼ ਆ, ਉਹ ਖਰਾਬ ਹੋ ਗਈ ਆ ਤੇ ਉਹਨੂੰ ਠੀਕ ਕਰਨ ਲਈ ਥੋੜ੍ਹਾ ਮੋਟਾ ਖਰਚਾ ਹੋਊਗਾ, ਉਹ ਦੱਸੂੰਗਾ ਜੋ ਕਿ ਆ ਕੇ ਤੁਹਾਨੂੰ। ਪਹਿਲਾਂ ਮੈਂ ਦੁੱਧ ਗਰਮ ਕਰਨਾ ਤੇ ਉਦੋਂ ਬਾਅਦ 'ਚ ਬਾਜ਼ਾਰ ਜਾ ਕੇ ਆ ਕੇ ਉਦੋਂ ਬਾਅਦ 'ਚ ਕੈਬ ਨੂੰ ਮੁੜ ਕੇ ਉਹ ਵੀ ਤੁਹਾਨੂੰ ਦੱਸ ਦੂੰਗਾ ਤੇ ਕਿਹੜਾ ਖਰਚਾ ਉਹ ਵੀ ਤੁਹਾਨੂੰ ਦੱਸ ਦੂੰਗਾ। ਤੁਸੀਂ ਵਿੱਚ ਬਣੇ ਰਹੋ, ਮੈਨੂੰ ਸਕਿਪ ਨਾ ਕਰੋ। ਵਧੀਆ ਲੱਗ ਰਿਹਾ ਵੀਡੀਓ ਲਾਈਕ ਕਰ ਲਓ, ਸ਼ੇਅਰ ਕਰੋ, ਠੀਕ ਆ ਜੀ। ਮੇਰੇ ਇੰਸਟਾਗ੍ਰਾਮ 'ਤੇ ਫੋਲੋ ਕਰੋ। ਰੀਲਸ ਕੱਲ੍ਹ ਵੀ ਆ ਗਈ, ਅੱਜ ਵੀ ਹੁਣ ਆਉਣ ਵਾਲਾ, ਮੈਂ ਬਸ ਰੀਲਸ ਪਾਉਣਾ ਮੈਂ। ਚਲੋ ਮਿਲਦਾ ਤੁਹਾਨੂੰ ਬਾਜ਼ਾਰੋਂ ਆ ਕੇ ਬਾਅਦ ਚ। 12:17 ਮਿੰਟ ਹੋਏ, ਕਾਫੀ ਦੱਸਣਾ ਦੋਸਤੋ, 12:17 ਮਿੰਟ ਹੋ ਗਏ ਨੇ। ਤੇ ਤੁਹਾਨੂੰ ਮੈਂ ਦੱਸਣ ਲੱਗਾ ਕਿ ਮੋਟਾ ਖਰਚਾ ਹੋਣ ਤੋਂ ਪਹਿਲਾਂ ਮੇਰੀ ਵੀਡੀਓ ਥੋੜ੍ਹੀ ਜਿਹੀ ਦੇਖੋ, ਉਸ ਤੋਂ ਬਾਅਦ ਤੁਹਾਨੂੰ ਮੈਂ ਮਿਲਦਾ। ਚਲੋ ਪਹਿਲਾਂ ਵੀਡੀਓ ਦੇਖੋ। ਤੇ ਤੁਸੀਂ ਦੋ ਸਵੇਰ ਵਾਲੀ ਵੀਡੀਓ ਦੇਖ ਲਈ ਆ, ਮੈਂ ਸਵੇਰੇ ਵੀਡੀਓ 6:30 ਵਜੇ ਅਪਲੋਡ ਬਣਾਈ ਸੀਗੀ। ਸਵੇਰੇ ਬੱਦਲ ਸੀਗਾ ਤੇ ਮੋਟਾ ਖਰਚਾ ਕੀ ਹੋਣਾ ਉਹ ਵੀ ਤੁਹਾਨੂੰ ਦੱਸਣ ਲੱਗਿਆ। ਉਹ ਤੋਂ ਪਹਿਲਾਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਪਿਆਰੇ ਜਿਹੇ ਕਮੈਂਟ ਕਰੋ ਤਾਂ ਸਾਰਿਆਂ ਨੂੰ ਪਤਾ ਲੱਗੇ ਕਿ ਮੋਟਾ ਖਰਚਾ ਹੋਇਆ ਅੱਜ। ਤੇ ਜੋ ਮੈਂ ਦੱਸਣ ਜਾ ਰਿਹਾ, ਨਾਲੇ ਪਹਿਲਾਂ ਸਵੇਰੇ ਦੱਸਣ, ਸਵੇਰੇ ਅੱਜ ਸਵੇਰੇ ਬੱਦਲ ਸੀਗੇ ਤੇ ਅੱਜ ਮੇਰਾ ਮੋਟਾ ਖਰਚਾ ਹੋ ਗਿਆ। ਕੀ ਹੋ ਗਿਆ? ਜੋ ਮੇਰੇ ਆਪਣਾ ਪ੍ਰਿੰਟਰ ਸੀ, ਪ੍ਰਿੰਟਰ ਦਾ ਰੋਲਰ ਦਾ ਕੰਮ ਕਰਵਾਇਆ ਸੀ, ਕਹਿੰਦਾ ਸੀ ਪ੍ਰਿੰਟਰ ਦੀ ਮੁਰੰਮਤ ਕਰਾਈ, ਦੱਸਣਾ ਸੀ ਪ੍ਰਿੰਟਰ ਦੀ ਮੁਰੰਮਤ ਕਰਾਈ। ਤੇ ਅੱਜ ਸਵੇਰੇ ਬੱਦਲ ਸੀ ਤੇ ਪ੍ਰਿੰਟਰ ਦੀ ਮੁਰੰਮਤ ਕਰਾਈ। ਅੱਜ ਸਵੇਰੇ ਬੱਦਲ ਸੀ, ਪ੍ਰਿੰਟਰ ਦੀ ਮੁਰੰਮਤ ਕਰਾਈ। ਜੋ ਕਿ ਰੋਲਰ ਆ ਉਹ ਸਾਫ਼ ਕਰਾਇਆ, ਇੱਕ ਰਾਡ ਆ ਉਹ ਪਵਾਈ ਆ ਤੇ ਇੰਕ ਸਿਆਹੀ ਪਵਾਈ ਆ। ਇਹ ਦੱਸਣਾ ਕਿ ਰੋਲਰ ਸਿਆਹੀ ਪਵਾਈ ਆ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਇਹ ਦੱਸਣਾ ਸੀਗਾ ਕਿ ਅੱਜ ਸਵੇਰੇ ਬੱਦਲ ਸੀਗਾ ਤੇ ਮੈਂ ਪ੍ਰਿੰਟਰ ਦੀ ਮੁਰੰਮਤ ਕਰਾਈ। ਅੱਜ ਸਵੇਰੇ ਬੱਦਲ ਸੀ ਤੇ ਮੋਟਾ ਖਰਚਾ ਹੋਇਆ। ਅੱਜ ਸਵੇਰੇ ਬੱਦਲ ਸੀ, ਮੋਟਾ ਖਰਚਾ ਹੋਇਆ। ਜਿਹਨੇ ਵੀਡੀਓ ਉਹਦੇ ਲਈ ਲਾਈਕ ਕਰ ਲਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ ਲਈ। ਜੇ ਤੁਸੀਂ ਸੋਸ਼ਲ ਮੀਡੀਆ ਤੇ Instagram, Facebook, Twitter ਕੋ ਕਿਸੇ 'ਚ ਫੋਲੋ ਕਰਨਾ ਚਾਹੁੰਦੇ ਹੋ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹੋ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਦੇ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦੱਬ ਲਓ। ਮੇਰੇ ਵੀਡੀਓ ਸਾਨੂੰ ਮੈਂ ਦੇਖਣ ਤੁਹਾਡੇ ਮਨ 'ਚ ਗੱਲ ਆ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਸਾਰਿਆਂ ਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦਾ ਹਰ ਬੱਚਾ ਟੱਕੇ ਦੇ ਨਾਲ। ਜੈ ਹਿੰਦ, ਜੈ ਭਾਰਤ।